ਹਾਂਜੀ, ਸਾਡੇ ਦਰਮਿਆਨ ਨੇ ਸਰਦਾਰ ਜਗਦੀਪ ਸਿੰਘ ਜੀ ਗਟਰਾ, ਜੋ ਕਿ ਨਗਰ ਪੰਚਾਇਤ ਪ੍ਰਧਾਨ ਨੇ। ਸੋ ਸਰ ਜੀ, ਜਿਹੜਾ ਇੱਕ ਧਰਮਸ਼ਾਲਾ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੋਇਆ, ਉਹਦੇ ਬਾਰੇ ਸਰ ਜੀ ਜਾਣਕਾਰੀ ਦਿਓ ਜੀ।
ਪਹਿਲਾਂ ਸਾਰੇ ਦਰਸ਼ਕਾਂ ਨੂੰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਧਰਮਸ਼ਾਲਾ ਦਾ ਮਸਲਾ ਹੈ ਵੱਡੇ ਭਾਈ, ਨਗਰ ਪੰਚਾਇਤ ਦੀ ਜਗ੍ਹਾ ਉਹ ਠੀਕ ਹੈ ਨਾ, ਨਗਰ ਪੰਚਾਇਤ ਦੀ ਜਗ੍ਹਾ, ਨਗਰ ਪੰਚਾਇਤ ਦਾ ਦਫ਼ਤਰ ਮਨਜ਼ੂਰ ਹੋਇਆ, ਬਕਾਇਦਾ ਉਹਦਾ ਟੈਂਡਰ ਲੱਗਿਆ, 97 ਲੱਖ ਦਾ ਉਹਦਾ ਦਫ਼ਤਰ ਦਾ ਯਾਨੀ ਕਿ ਬਜਟ ਹੋਇਆ ਪਾਸ ਬਕਾਇਦਾ।
ਜੀ,
ਐਸਸੀ ਸਾਹਿਬ, ਐਮਈ ਸਾਹਿਬ, ਏਟੀ ਸਾਹਿਬ ਉਹਨਾਂ ਨੇ ਮਤਲਬ ਕਿ ਵੀ ਸਿਸਟਮ ਨਾਲ ਪਾਸ ਹੁੰਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਉਹਦੇ ਕਰਕੇ ਪਾਸ ਹੋ ਕੇ ਯਾਨੀ ਕਿ ਉੱਥੇ ਅਸੀਂ ਦਫ਼ਤਰ ਦਾ ਨੀਂਹ ਪੱਥਰ ਰੱਖਿਆ ਤੇ ਹੁਣ ਅਸੀਂ ਕੰਮ ਸ਼ੁਰੂ ਕਰਾਂਗੇ।
ਅੱਛਾ, ਜਿਹੜਾ ਸਰ ਜੀ ਉੱਥੇ ਧਰਨਾ ਲੱਗਿਆ ਤੇ ਸਮੁੱਚੀ ਕਾਂਗਰਸ ਪਾਰਟੀ ਹੈ, ਬਲਾਕ ਵੀ ਲਾ ਲਓ, ਜ਼ਿਲ੍ਹੇ ਪੱਧਰ ਤੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨੂੰ ਕਿਹੜੇ ਨਜ਼ਰੀਆ ਦੇਖ ਰਹੇ ਤੁਸੀਂ?
ਹਾਂਜੀ ਹਾਂਜੀ। ਦੇਖੋ, ਹਰੇਕ ਦਾ ਹੱਕ ਹੈ ਜੀ ਆਪਦਾ ਰੋਸ ਪ੍ਰਦਰਸ਼ਨ ਕਰਨ ਦਾ, ਉਹਦੇ 'ਚ ਅਸੀਂ ਕੋਈ ਨਜ਼ਰੇ ਨਹੀਂ। ਅਸੀਂ ਸ਼ਹਿਰ ਦਾ ਵਿਕਾਸ ਕਰਨਾ, ਵਿਕਾਸ ਕਰਨੇ ਆ, ਠੀਕ ਹੈ ਨਾ।
ਜੀ।
ਕੋਈ ਰੋਸ ਕਰਦਾ ਜਾਂ ਨਹੀਂ ਕਰਦਾ, ਸਾਨੂੰ ਉਹਦਾ ਤੋਂ ਕੋਈ ਤਾਲੁਕ ਨਹੀਂ, ਉਹਨਾਂ ਦੀ ਆਪਦੀ ਸੋਚ ਆ, ਮੇਰੀ ਸਾਡੀ ਆਪਦੀ ਸੋਚ ਹੈ, ਠੀਕ ਹੈ ਨਾ। ਬਾਕੀ ਜਦੋਂ ਕਾਂਗਰਸ ਪਾਰਟੀ ਤੁਸੀਂ ਆਪ ਹੀ ਕਹਤਾ, ਫਿਰ ਤਾਂ ਕਹਿਣ ਦੀ ਲੋੜ ਹੀ ਨਹੀਂ ਰੋਸ ਕਿਉਂ ਕੀਤਾ, ਠੀਕ ਹੈ ਨਾ।
ਜੀ।
ਜੇ ਉੱਥੇ ਆਮ ਬੰਦੇ ਬੈਠੇ ਆ ਜਾਂ ਬੈਠੇ ਆ, ਫਿਰ ਤਾਂ ਮੈਂ ਕਹਿ ਸਕਦਾ ਯਾਰ ਵੀ ਆਮ ਬੰਦਿਆਂ ਨੂੰ ਕੋਈ ਤਕਲੀਫ ਹੋ ਸਕਦੀ ਆ।
ਜੀ।
ਬਾਕੀ ਜੇ ਤਕਲੀਫ ਆ ਕੋਈ ਨਹੀਂ, ਐਸਡੀਐਮ ਸਾਹਿਬ ਹੈਗੇ, ਡੀ ਸਾਹਿਬ ਹੈਗੇ, ਸਾਡੇ ਈਓ ਸਾਹਿਬ ਹੈਗੇ ਆ, ਕਿਹੜੀ ਕੋਈ ਚੀਜ਼ ਹੁੰਦੀ ਆ ਸਾਡੀ ਵੀ ਕਿਹੜੀ ਨਿਗਾਹ 'ਚ ਨਹੀਂ ਹੁੰਦੀ ਤਾਂ ਉਹ ਦੇਣ ਮੰਗ ਪੱਤਰ ਆਪਦਾ, ਅਸੀਂ ਉਸ 'ਤੇ ਵਾਚ ਆਊਟ ਕਰ ਲਾਂਗੇ, ਵਰਕਆਊਟ ਕਰ ਲਾਂਗੇ ਤੇ ਜੇ ਕੋਈ ਹੱਲ ਕਰਨ ਵਾਲੀ ਚੀਜ਼ ਤਾਂ ਜ਼ਰੂਰ ਹੱਲ ਕਰਾਂਗੇ ਉਸ ਚੀਜ਼ ਦਾ।
ਅੱਛਾ ਸਰ, ਉਹਨਾਂ ਦਾ ਧਰਨਾ ਜਿਹੜਾ ਅੱਜ ਚੌਥੇ ਪੰਜਵੇਂ ਦਿਨ 'ਚ ਸ਼ਾਮਲ ਹੋ ਗਿਆ, ਉੱਥੇ ਔਰਤਾਂ ਬੈਠੀਆਂ, ਉਹਨਾਂ ਦਾ ਕਹਿਣਾ ਵੀ ਸਾਨੂੰ ਇੱਥੇ ਧਰਮਸ਼ਾਲਾ ਜਿਹੜੀ ਬਣਾ ਕੇ ਦਿੱਤੀ ਜਾਵੇ, ਹਨਾ, ਵੀ ਜਦੋਂ ਚੋਣਾਂ ਹੋਈਆਂ, ਵੋਟਾਂ ਹੋਈਆਂ, ਤੁਹਾਡੇ ਨਾਲ ਵਾਅਦਾ ਕੀਤਾ ਹੋਣਾ ਜਾਂ ਤੁਸੀਂ ਕਿਹਾ ਹੈ, ਇਹ ਗੱਲ ਸੱਚ ਆ ਜਾਂ ਝੂਠ ਆ?
ਹਾਂਜੀ ਹਾਂਜੀ। ਹੂੰ ਹੂੰ।
ਇੱਕ ਉਹ ਕਹਿੰਦੇ ਵੀ ਸਾਨੂੰ ਇੱਥੇ ਧਰਮਸ਼ਾਲਾ ਹੀ ਚਾਹੀਦੀ ਆ, ਵੀ ਨਗਰ ਪੰਚਾਇਤ ਦਫ਼ਤਰ ਜਿਹੜਾ ਕਿਤੇ ਹੋਰ ਬਣਾਇਆ ਜਾਵੇ ਤਾਂ ਵਧੀਆ।
ਦੇਖੋ ਜੀ, ਪਹਿਲੀ ਗੱਲ ਨਾ ਤਾਂ ਮੈਂ ਕੋਈ ਵਾਅਦਾ ਕੀਤਾ, ਠੀਕ ਹੈ ਨਾ, ਚੋਣ ਪ੍ਰਚਾਰ 'ਚ ਮੇਰੇ ਖਿਆਲ 'ਚ ਤਾਂ ਕਿਉਂ ਐਮਸੀ ਇਲੈਕਸ਼ਨ ਆ, ਇਹ ਕਿਹੜਾ ਕਿ ਐਮਐਲਏ ਇਲੈਕਸ਼ਨ ਆ ਵੀ ਆਪਾਂ ਕਹਿੰਦੇ ਵਾਅਦੇ ਕਰਦੇ ਹਾਂ ਜਾਂ ਕੁਛ ਕਰਦੇ ਹਾਂ, ਠੀਕ ਹੈ ਨਾ।
ਜੀ।
ਸਰ ਮੇਰੇ ਖਿਆਲ 'ਚ ਤਾਂ ਕੋਈ ਕੀਤਾ ਨਹੀਂ, ਜੇ ਕੋਈ ਹੋਊ ਤਾਂ ਰਿਕਾਰਡਿੰਗ ਜ਼ਰੂਰ ਦਿਖਾਉਣ ਸਾਨੂੰ, ਜਾਂ ਕਿਹੜੀ ਹੁੰਦੀ ਹੈ ਵੀ ਭਾਈ ਆਹ ਗੱਲ ਆ। ਬਾਕੀ ਜਿਹੜੇ ਉਹਨਾਂ ਦੇ ਕਹਿਣ ਮੁਤਾਬਕ ਵੀ ਇੱਥੇ ਆਪਣਾ ਧਰਮਸ਼ਾਲਾ ਬਣਾਈ ਜਾਵੇ, ਉਹ ਦੇਖੋ ਨਗਰ ਪੰਚਾਇਤ ਨੇ ਦੇਖਣਾ, ਮੌਜੂਦਾ ਉੱਥੇ ਜਿਹੜੀ ਸਾਰੇ ਹੈ ਐਮਸੀ ਸਾਹਿਬਾਨਾਂ ਨੇ ਦੇਖਣਾ, ਈਓ ਸਾਹਿਬ ਨੇ ਦੇਖਣਾ, ਐਮਈ ਸਾਹਿਬ ਨੇ ਦੇਖਣਾ, ਈਓ ਐਸਸੀ ਸਾਹਿਬ ਨੇ, ਉਹਨਾਂ ਨੇ ਦੇਖਣਾ। ਜਗ੍ਹਾ ਨਗਰ ਪੰਚਾਇਤ ਦੀ ਹੈ, ਕਿਸੇ ਦੇ ਕਹਿਣ ਨਾਲ ਵੀ ਇੱਥੇ ਆਹ ਚੀਜ਼ ਬਣਾਓ, ਉਹ ਚੀਜ਼ ਨਹੀਂ ਬਣ ਸਕਦੀ ਹੁੰਦੀ। ਹਾਂ, ਪਿਆਰ ਮੁਹੱਬਤ ਨਾਲ ਤਾਂ ਉਹ ਗੱਲ ਹੁੰਦੀ ਹੈ, ਕੋਈ ਮਰਜ਼ੀ ਲੈ ਲਓ, ਅੜੀ ਦੇ ਤਾਂ ਆਪਾਂ ਊਂ ਨਹੀਂ ਕਦੇ ਕੁਛ ਆਖਿਆ, ਠੀਕ ਹੈ। ਬਾਕੀ ਨਗਰ ਪੰਚਾਇਤ ਜਗ੍ਹਾ ਸਾਡੇ ਕੋਲ ਹੋਰ ਕੋਈ ਜਗ੍ਹਾ ਹੀ ਹੈ ਨਹੀਂ, ਅਸੀਂ ਅਕਸਰ ਦਫ਼ਤਰ ਬਣਾਉਣਾ, ਅਸੀਂ ਤਾਂ ਕਿਰਾਏ ਦੀ ਬਿਲਡਿੰਗ 'ਤੇ ਅਸੀਂ ਬੈਠੇ ਹਾਂ। ਕਿਰਾਏ ਦਾ ਮਤਲਬ ਵੀ ਤੁਸੀਂ ਦੇਖੀ ਹੈ ਬਿਲਡਿੰਗ ਸਾਡੀ ਕਿਹੜੀ ਹੈ, ਠੀਕ ਹੈ।
ਜੀ।
ਸਾਡੇ ਕੋਲੇ ਮਤਲਬ ਕਿ ਚੰਗੇ ਐਮਐਲਏ ਸਾਹਿਬਾਨ ਨੇ ਵੀ ਆਉਣਾ, ਜਿਹੜਾ ਮੌਜੂਦਾ ਮੌਕੇ 'ਤੇ ਐਮਐਲਏ ਹੁੰਦੇ ਆ, ਚਾਹੇ ਕਿਸੇ ਵੀ ਪਾਰਟੀ ਦਾ ਆਉਣਾ, ਅੱਜ ਨਹੀਂ ਕੱਲ੍ਹ ਨੂੰ 10 ਸਾਲਾਂ ਨੂੰ ਹਰੇਕ ਐਮਐਲਏ ਨੇ ਆ ਕੇ ਦਫ਼ਤਰ 'ਚ ਬੈਠਣਾ ਹੁੰਦਾ, ਠੀਕ ਹੈ। ਐਮਐਲਏ ਜਦੋਂ ਸਾਡੇ ਕੋਲ ਦਫ਼ਤਰ ਜਗ੍ਹਾ ਨਹੀਂ ਹੈਗੀ, ਉਹ ਕਿਤੇ ਬੱਧਨੀ ਜਾ ਕੇ ਬਹਿੰਦੇ ਆ, ਬੱਧਨੀ ਉੱਥੇ ਸੋਹਣਾ ਬਣਿਆ ਹੋਇਆ ਦਫ਼ਤਰ ਨਗਰ ਪੰਚਾਇਤ ਦਾ, ਠੀਕ ਹੈ। ਸਾਰੀ ਚੀਜ਼ਾਂ ਤਾਂ ਜ਼ਰੂਰੀ ਹੈ, ਜੇ ਸਾਡੇ ਕੋਲ ਫੰਡਸ ਦਾ ਅਸੀਂ ਸ਼ਹਿਰ ਦਾ ਵਿਕਾਸ ਕਰ ਰਹੇ ਹਾਂ ਤਾਂ ਅਸੀਂ ਆਪਦਾ ਪਹਿਲਾਂ ਦਫ਼ਤਰ ਵੀ ਚਾਹੀਦਾ ਨਾ ਸਾਨੂੰ।
ਜੀ।
ਹਰੇਕ ਅਫਸਰ ਨੇ ਆਉਣਾ, ਚੰਗੇ ਸ਼ਹਿਰੀ ਬੰਦੇ ਨੇ ਆਉਣਾ, ਹਰੇਕ ਨੇ ਕੰਮ ਕਰਨ ਆਉਣਾ, ਅਤੇ ਉੱਥੇ ਜੇ ਤੁਹਾਡੇ ਕੋਲ ਜਗ੍ਹਾ ਹੀ ਨਹੀਂ ਬਿਠਾਉਣ ਨੂੰ, ਜਾਂ ਤੁਸੀਂ ਲਾ ਲਓ ਸਾਡੇ ਖੁਦ ਮੀਟਿੰਗ ਕਰਨ ਨੂੰ ਸਾਡੇ ਕੋਲ ਜਗ੍ਹਾ ਨਹੀਂ, ਅਸੀਂ ਉਸੇ ਟੇਬਲ 'ਤੇ ਈਓ ਬੈਠਾ, ਉਸੇ ਟੇਬਲ 'ਤੇ ਪ੍ਰਧਾਨ ਬੈਠਾ, ਚਾਹੇ ਮੈਂ ਲਾ ਲਓ ਜਾਂ ਕੋਈ ਵੀ ਪ੍ਰਧਾਨ ਬੈਠੂਗਾ। ਅਤੇ ਮੂਹਰੇ ਸਾਡੇ ਸਰ 13 ਕੁਰਸੀਆਂ ਨੇ, ਉਹ ਵੀ 13 ਐਮਸੀਆਂ ਕਰਕੇ, ਉਹ ਵੀ ਐਂ ਟਾਈਟ ਕਰਕੇ ਲਾਈਆਂ ਵੀ 13 MC ਪੂਰੇ ਫਿੱਟ ਆ ਜਾਣ।
ਜੀ।
ਠੀਕ ਹੈ, ਜਦੋਂ ਕਿਤੇ ਕੋਈ ਮਸਲਾ ਹੁੰਦਾ ਪਿੰਡ ਦਾ ਜਾਂ ਕੋਈ 10 ਬੰਦੇ ਆਉਂਦੇ ਆ ਜਾਂ 15 ਬੰਦੇ ਆਉਂਦੇ ਸਾਡੇ ਰਾਮ ਈਓ ਸਾਹਿਬ ਕੋਲੇ, ਤਾਂ ਸਾਡੇ ਕੋਲ ਉਹ ਬੰਦੇ 10 ਖੜ੍ਹੇ ਰਹਿੰਦੇ ਆ ਅਤੇ ਬਿਠਾਉਣ ਨੂੰ ਜਗ੍ਹਾ ਨਹੀਂ। ਠੀਕ ਹੈ ਨਾ, ਸਮੱਸਿਆ ਇਹ ਹੈ ਵੀ
ਅੱਛਾ ਸਰ, ਉਹਨਾਂ ਨੇ ਇਹ ਵੀ ਕਿਹਾ ਵੀ ਰਜਾਮੰਦੀ ਦੇ ਨਾਲ ਵੀ ਇਦਾਂ ਕਰਕੇ ਵੀ ਉਹਨਾਂ ਨੇ ਬੇਨਤੀ ਵੀ ਕਰੀ ਆ ਬੁਲਾਰਿਆਂ ਨੇ ਕੁਛ ਵੀ ਰਜਾਮੰਦੀ ਹੋਣੀ ਚਾਹੀਦੀ ਹੈ, ਵੀ ਇੱਥੇ ਵਧੀਆ ਗੱਲ ਹੈ ਜੇ ਇੱਥੇ ਧਰਮਸ਼ਾਲਾ ਬਣ ਜੇ ਤਾਂ ਦਫ਼ਤਰ ਕਿਤੇ ਹੋਰ, ਰਜਾਮੰਦੀ ਹੋ ਸਕਦੀ ਹੈ।
ਕੋਈ ਨਹੀਂ ਨਹੀਂ ਦਫ਼ਤਰ ਤਾਂ ਸਾਡੇ ਕੋਲ ਥਾਂ ਹੀ ਨਹੀਂ ਜੀ ਦਫ਼ਤਰ ਨੂੰ ਰਜਾਮੰਦੀ ਦਾ।
ਅੱਛਾ, ਉਹਨਾਂ ਨੇ ਕਾਫੀ ਜਗ੍ਹਾ ਗਿਣਾਈਆਂ, ਕਹਿੰਦੇ ਕਾਫੀ ਜਗ੍ਹਾ ਪਈਆਂ ਪੰਚਾਇਤ ਦੀਆਂ।
ਕਿੱਥੇ ਕਿੱਥੇ ਜੀ?
ਇੱਕ ਤਾਂ ਆਹ ਆਪਣੇ ਆਹ ਕਿਹਾ ਸਰਕਾਰੀ ਹਸਪੀਟਲ ਦੇ ਨਾਲ ਵੀ ਆਹ।
ਇਹ ਜੀ ਪੰਚਾਇਤ ਨਹੀਂ, ਮਾਰਕ ਕਮੇਟੀ ਦੀ।
ਅੱਛਾ
ਠੀਕ ਹੈ ਨਾ, ਇੱਥੇ ਕੋਈ ਪੰਚਾਇਤ ਨਹੀਂ, ਇੱਥੇ ਮਾਰਕ ਕਮੇਟੀ ਦੀ। ਇੱਕ ਉਹ ਜਿਹੜੀ ਟੈਂਕੀ ਦੀ ਗੱਲ ਕਰ ਰਹੇ ਆ, ਉਹ ਮਿੱਠੂ ਸਿੰਘ ਦੇ ਨਾਮ 'ਤੇ ਪੈਲਸ ਦੇ ਸਾਡੇ ਸਾਬਕਾ ਪ੍ਰਧਾਨ ਨੇ ਉਹਦੇ 'ਤੇ ਰੋਕ ਲਾਈ ਸੀ।
ਜੀ
ਉਹ ਪਹਿਲਾਂ ਪੰਚਾਇਤ ਮੌਕੇ ਜਦੋਂ ਟੈਂਕੀ ਬਣੀ ਸੀ, ਪੰਚਾਇਤ ਨੇ ਟੈਂਕੀ ਬਣਾਈ ਸੀ, ਮੋਤੀ ਸਰਪੰਚ ਸੀ ਮੇਰੇ ਖਿਆਲ 'ਚ ਉਦੋਂ।
ਜੀ ਜੀ।
ਉਦੋਂ ਮਤਾ ਪਾਇਆ ਸੀ, ਉਹ ਜਗ੍ਹਾ ਦਾ ਤਬਾਦਲਾ ਕਰ ਲਿਆ ਸੀ, ਮਿੱਠੂ ਪੈਲਸ ਦੇ ਕੋਲੇ ਜਗ੍ਹਾ ਪਈ ਸੀ, ਉਹ ਮਤਲਬ ਕਿ ਮਿੱਠੂ ਸਿੰਘ ਨੇ ਇੱਧਰ ਦੇ ਦਿੱਤੀ ਸੀ ਪੈਰਾਡਾਈਜ਼ ਵਾਲਿਆਂ ਨੇ, ਅਤੇ ਉੱਥੇ ਉਹਨਾਂ ਨੇ ਪੰਚਾਇਤ ਨੇ ਜਗ੍ਹਾ ਉੱਥੋਂ ਦੇ ਦਿੱਤੀ ਸੀ। ਅਤੇ ਮੁੜ ਕੇ ਸਾਬਕਾ ਪ੍ਰਧਾਨ ਨੇ ਮਤਾ ਕੈਂਸਲ ਕਰਕੇ ਉਹ ਕੀਤਾ ਵੀ ਭਾਈ ਇਹ ਜਗ੍ਹਾ ਸਾਨੂੰ ਵਾਪਸ ਕੀਤੀ ਜਾਵੇ, ਜਦ ਕਿ ਉਹਦੀ ਬਕਾਇਦਾ ਟੈਂਕੀ ਬਣੀ ਵੀ ਹੈ। ਠੀਕ ਹੈ ਨਾ, ਤਾਂ ਉੱਥੇ ਜਗ੍ਹਾ ਹੀ ਹੈ ਨਹੀਂ ਸਾਡੇ ਕੋਲ।
ਅੱਛਾ ਸਰ, ਇਹ ਮਤਾ ਪਹਿਲਾਂ ਵੀ ਪਿਆ ਹੋਇਆ ਸੀਗਾ ਪਿਛਲੀ ਪੰਚਾਇਤ ਮੌਕੇ,
ਪਿਛਲੀ ਪੰਚਾਇਤ ਮੌਕੇ ਪਿਆ ਵਾ ਜੀ, 75 ਲੱਖ ਦਾ ਮਤਾ ਪਿਆ ਵਾ ਦਫ਼ਤਰ ਬਣਾਉਣ ਦਾ ਜੀ।
ਤੇ ਉਹ ਫਿਰ ਕੈਂਸਲ ਕਿਉਂ ਹੋਇਆ ਸਰ ਜੀ?
ਉਹ ਤਾਂ ਦੇਖੋ ਮਤੇ ਤਾਂ ਬਥੇਰੇ ਬੰਦੇ ਇੱਦਾਂ ਇਹਦਾ ਆਪਾਂ ਕਹਿ ਦਈਏ ਨੀਂਹ ਪੱਥਰ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਲੱਗਿਆ ਵਾ।
ਜੀ।
ਠੀਕ ਹੈ ਨਾ, ਮਤੇ ਪੈਣ ਨਾਲ ਤੇ ਕੰਮ ਕਰਨ ਦਾ ਬਹੁਤ ਫਰਕ ਹੈ, ਮਤੇ ਤਾਂ ਬਹੁਤ ਬਹੁਤ ਪੈਂਦੇ ਆ, ਕੰਮ ਕੋਈ ਕੋਈ ਹੁੰਦਾ। ਠੀਕ ਹੈ ਨਾ, ਇਹ ਤਾਂ ਤੁਹਾਡੀ ਹਿੰਮਤ ਆ, ਤੁਸੀਂ ਜੇ ਉਹਨੂੰ ਮੰਨ ਲਓ ਸਾਡੇ ਸਾਬਕਾ ਪ੍ਰਧਾਨ ਜੀ ਨੂੰ ਕੋਈ ਹੈਗਾ ਵੀ ਅਸੀਂ ਮੈਂ ਉੱਥੇ ਕਰ ਦੇਣਾ ਸੀ, ਕਰ ਦਿੰਦੇ। ਜ਼ਿਆਦਾ ਕਿਸੇ ਨੇ ਇਤਰਾਜ਼ ਕੀਤਾ ਵੀ ਤੁਸੀਂ ਕਿਉਂ ਨਹੀਂ ਕੀਤਾ, ਫਿਰ ਤਾਂ ਆਪਾਂ ਆਖੀਏ ਭਾਈ ਵੀ ਅਸੀਂ ਉੱਥੇ ਜਾਂਦੇ ਤਾਂ ਸਾਡਾ ਕਿਸੇ ਨੇ ਇਤਰਾਜ਼ ਕਰਕੇ ਰੋਕਤਾ। ਤੁਹਾਡੇ ਕੋਲ ਬਹੁਮਤ ਸੀ, ਸਾਰਾ ਕੁਝ ਤੁਹਾਡੇ ਕੋਲ ਸੀ। ਠੀਕ ਹੈ, ਤੁਸੀਂ ਕਰ ਸਕਦੇ, ਜਾਂ ਕਰਦੇ ਫਿਰ ਗੱਲ ਬਣਦੀ ਨਾ। ਐਂ ਹੁਣ ਕਹਿਣ ਨਾਲ ਤਾਂ ਇਕੱਲਾ ਮੈਂ ਵੀ ਕਹਿ ਦੂੰ ਸਾਰਾ ਨਿਹਾਲ ਸਿੰਘ ਖਾਲੀ ਪਿਆ, ਜਿੱਥੇ ਮਰਜ਼ੀ ਬਣਾ ਲਓ, ਉਹਦੇ ਗੱਲ ਨਾਲ ਥੋੜ੍ਹਾ ਗੱਲ ਬਣਦੀ।
ਅੱਛਾ, ਜਾਂਦੇ ਜਾਂਦੇ ਹੋਰ ਕੀ ਕਹੋਗੇ ਜੀ ਵਿਸਥਾਰਪੂਰਵਕ ਜੇ ਕੋਈ ਹੈਗੀ ਗੱਲਬਾਤ?
ਬਹੁਤ ਵਿਕਾਸ ਕਰੀ ਜਾਂਦੇ ਜੀ, ਵਿਕਾਸ ਕਰਨ ਦਾ ਸਾਡਾ ਮੁੱਦਾ ਮੇਨ ਆ। ਠੀਕ ਹੈ, ਸ਼ਹਿਰ ਨੂੰ ਮੇਨ ਰੱਖ ਕੇ ਸਾਰੇ ਆਪਦੇ ਭਾਈਚਾਰੇ ਨਾਲ ਲੈ ਕੇ ਅਸੀਂ ਵਿਕਾਸ ਕਰਾਂਗੇ। ਜਿਹੜੇ ਕੰਮ ਅਧੂਰੇ ਪਏ ਆ, ਜਿੱਥੇ ਕਮਿਊਨਟੀ ਹਾਲ ਬਣਨਾ ਉੱਥੇ ਜ਼ਰੂਰ ਬਣੂਗਾ। ਠੀਕ ਹੈ ਨਾ, ਸਾਡਾ ਮਨ ਦੀ ਇੱਛਾ ਵੀ ਸਾਡੇ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਨੇੜੇ, ਉੱਥੇ ਕਿਉਂ ਗੁਰੂ ਘਰ ਵੀ ਹੋਣਾ ਜ਼ਰੂਰੀ ਹੈ, ਕਿਉਂ ਫੇਰ ਕਿਸੇ ਨੇ ਆਪਣੇ ਆਨੰਦ ਕਾਰਜ ਕਰਨੇ ਆ, ਕਿਸੇ ਨੇ ਮੱਥਾ ਟੇਕਣਾ, ਗੁਰੂ ਗ੍ਰੰਥ ਸਾਹਿਬ ਲੈ ਕੇ ਆਉਣਾ ਜਾਂ ਕੋਈ ਵੀ ਆ, ਅਤੇ ਜੇ ਧਰਮ ਕਮਿਊਨਿਟੀ ਸੈਂਟਰ ਉਹਦੇ ਨੇੜੇ ਹੋਊਗਾ ਫੇਰ ਹੀ ਉਹਦਾ ਫਾਇਦਾ ਨਾ। ਜੇ ਉਹ ਕਮਿਊਨਿਟੀ ਸੈਂਟਰ ਉੱਥੇ ਦੂਰ ਆ, ਅਗਲਾ ਪਹਿਲਾਂ ਗੁਰੂ ਸਾਹਿਬ ਨੂੰ ਲੈ ਕੇ ਆਉਣ 'ਤੇ ਇੰਨਾ ਟਾਈਮ, ਫਿਰ ਆਨੰਦ ਕਾਰਜ, ਫਿਰ ਉਹਦਾ ਕੋਈ ਫਾਇਦਾ ਨਹੀਂ।
ਜੀ
ਸਾਡੀ ਮਨ ਦੀ ਇੱਛਾ ਵੀ ਅਸੀਂ ਕਮਿਊਨਟੀ ਹਾਲ ਗੁਰੂ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਨੇੜੇ ਤੇੜੇ ਅਸੀਂ ਜ਼ਰੂਰ ਬਣਾਵਾਂਗੇ। ਸਾਡੀ ਜਗ੍ਹਾ ਵੀ ਦੇਖੀਆਂ ਵੀ, ਇੱਕ ਦੋ ਅਸੀਂ ਫਾਈਨਲ ਹੋਈਆਂ ਵੀ ਹੈ। ਸਾਡਾ ਯਾਨੀ ਕਿ ਵੀ ਉਹਦਾ ਐਸਟੀਮੇਟ ਵੀ ਪਾਸ ਹੋ ਚੁੱਕਿਆ ਵੀ ਇਹਦਾ ਇੰਨਾ ਕੁ ਬਣਨਾ, ਅਤੇ ਉਹ ਸਾਡਾ ਚੱਲੀ ਜਾਂਦਾ ਪ੍ਰੋਸੈਸ। ਦੇਖੋ ਇੱਕਦਮ ਤਾਂ ਜੇ ਆਖੀਏ 4 ਕਰੋੜ ਦੇ ਪ੍ਰੋਜੈਕਟ ਇੱਕ ਮੀਟਿੰਗ ਤਾਂ ਹੋ ਹੀ ਨਹੀਂ ਸਕਦੇ।
ਠੀਕ
ਇੱਕ ਸਾਲ 'ਚ ਅਸੀਂ 70-80 ਲੱਖ ਦੇ ਪ੍ਰੋਜੈਕਟ ਪਾਸ ਕਰ ਸਕਦੇ ਹਾਂ। ਉਹ ਟਾਈਮ ਟਾਈਮ ਹੌਲੀ ਹੌਲੀ ਹੋਈ ਜਾਣਾ, ਸਾਰਾ ਕੁਝ ਹੋਊਗਾ। ਕਮਿਊਨਟੀ ਹਾਲ ਵੀ ਇਹਨਾਂ ਦੇ ਸਾਹਮਣੇ ਬਣੂਗਾ, ਦਫ਼ਤਰ ਵੀ ਬਣੂਗਾ ਇਹਨਾਂ ਦੇ ਸਾਹਮਣੇ, ਹੋਰ ਵੀ ਬਥੇਰਾ ਸਟੇਡੀਅਮ ਬਣਨਾ, ਸਟੇਡੀਅਮ ਵੀ ਇਹਨਾਂ ਦੇ ਸਾਹਮਣੇ ਬਣਨਾ, ਸਾਰਾ ਕੁਝ ਇੱਥੇ ਹੀ ਬਣਨਾ। ਕਿਹੜਾ ਮੈਂ ਮੇਰੇ ਘਰੇ ਤਾਂ ਬਣਨਾ ਹੀ ਨਹੀਂ, ਨਗਰ ਦੇ ਸ਼ਹਿਰ 'ਚ ਹੀ ਬਣਨਾ, ਸ਼ਹਿਰ ਵਾਸੀਆਂ ਦੇ ਸਾਹਮਣੇ ਹੀ ਬਣਨਾ।
ਜੀ।
ਠੀਕ ਹੈ।
ਬਾਕੀ ਰਲ ਮਿਲ ਕੇ ਆ ਸਾਰੇ ਰਲ ਸਾਂਝੀ ਜਗ੍ਹਾ ਜੀ, ਕੋਈ ਕਿਸੇ ਦੀ ਆਪਦੀ ਨਹੀਂ, ਨਾ ਮੇਰੀ ਹੈ ਨਾ ਜੌਲੀ ਦੀ ਹੈ, ਕਿਸੇ ਨਾ ਕਿਸੇ ਹੋਰ ਲੀਡਰ ਦੀ ਹੈ, ਠੀਕ ਹੈ ਨਾ। ਅੱਜ ਹੈਗੇ ਆ, ਕੱਲ੍ਹ ਨੂੰ ਹੋਰ ਕਿਸੇ ਨਵੇਂ ਲੀਡਰ ਨੇ, ਯੂਥ ਨੇ ਉੱਠ ਕੇ ਪ੍ਰਧਾਨ ਬਣਨਾ, ਉਦੋਂ ਅਗਲੀ ਵਾਰੀ ਫੇਰ ਕਿਸੇ ਨਵੇਂ ਪ੍ਰਧਾਨ ਬਣਨਾ। ਇਹ ਤਾਂ ਉਹ ਆਏ, ਇਹ ਤਾਂ ਕੁਰਸੀ ਹੈ ਜੀ, ਆਈ ਜੇ ਚੱਲੀ ਜਾਣਾ ਇਹ ਤਾਂ।
ਅੱਛਾ, ਜਿਹੜੇ ਹਿਸਾਬ ਨਾਲ ਵਿਵਾਦ ਖੜਾ ਹੋਇਆ ਜੀ, ਨਗਰ ਵਾਸੀਆਂ ਨੂੰ ਅਪੀਲ ਕੀ ਕਰੋਗੇ?
ਬਸ ਅਪੀਲ ਇਹੀ ਹੈ ਵੀ ਜੋ ਵੀ ਚਾਹੇ ਕੋਈ ਚੀਜ਼ ਸਹੀ ਹੈ ਉਸੇ ਨੂੰ ਸਹੀ ਕਰੋ, ਐਵੇਂ ਕਿਸੇ ਭੜਕਾਓ ਚ ਨਾ ਆਓ, ਗੱਲਾਂ 'ਚ ਨਾ ਆਓ, ਠੀਕ ਹੈ ਨਾ। ਸਰਕਾਰੀ ਚੀਜ਼ ਹੈ, ਸਰਕਾਰੀ ਜਗ੍ਹਾ ਹੈ, ਮਤੇ ਪਾਸ ਹੋਇਆ, ਸਾਰਾ ਕੁਝ ਹੋ ਕੇ ਕੰਮ ਹੋਣਾ। ਕੋਈ ਇਹਦੇ 'ਚ ਆਬਜੈਕਸ਼ਨ ਦਾ ਤੁਹਾਨੂੰ ਪਤਾ ਨਾ ਕੋਈ ਸਟੇ ਹੋ ਸਕਦੀ ਹੈ, ਨਾ ਕੋਈ ਆਬਜੈਕਸ਼ਨ ਹੋ ਸਕਦੀ ਹੈ, ਠੀਕ ਹੈ ਨਾ। ਜੋ ਚੀਜ਼ ਮਤਾ ਪਾਸ ਹੋ ਗਿਆ, ਸਾਰਾ ਕੁਝ ਹੋਣਾ, ਸਾਰੀ ਸਹਿਮਤੀ ਹੋਈ ਹੈ, ਸਾਰਿਆਂ ਦੀ ਸਹਿਮਤੀ ਨਾਲ ਹੀ ਬਣਨ ਲੱਗਿਆ ਸਾਰੇ MC ਸਾਹਿਬਾਨ ਵਿੱਚ ਹੀ ਸੀ, ਸਹਿਮਤੀ ਸੀ ਨਾਲੇ, ਠੀਕ ਹੈ।
ਜੀ।
ਬਾਕੀ ਜ਼ਰੂਰੀ ਵੀ ਹੈ, ਜੇ ਦਫ਼ਤਰ ਹੀ ਹੈ ਨਹੀਂ, ਮੰਨ ਲਓ ਮੇਰੇ ਕੋਲ ਘਰ ਹੀ ਹੈ ਨਹੀਂ, ਤਾਂ ਮੈਂ ਗਾਂਹ ਕਿ ਡਿਵੈਲਪਮੈਂਟ ਕਿਵੇਂ ਕਰੂੰਗਾ?
ਜੀ ਹਾਂਜੀ, ਇਹ ਸਨ ਸਰਦਾਰ ਜਗਦੀਪ ਸਿੰਘ ਜੀ ਗਟਰਾ, ਜੋ ਕਿ ਨਗਰ ਪੰਚਾਇਤ ਪ੍ਰਧਾਨ ਨਿਹਾਲ ਸਿੰਘ ਵਾਲਾ। ਸੋ ਡਿਜੀਟਲ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਤੋਂ ਸਮੁੱਚੀ ਪ੍ਰੈਸ ਨਿਹਾਲ ਸਿੰਘ ਵਾਲਾ, ਧੰਨਵਾਦ।